ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤੀ ਕਾਇਮ ਕਰੀਮ, ਰਜ਼ਾ ਬਖਸ਼ੀ ਰਾਜ਼ਿਕ ਰਹਾ ਕੁਨ ਰਹੀਮ, ਅਮਾ ਬਖਸ਼ੀ ਬਖਸ਼ਿੰਦੇ ਓ ਦਸਤਗੀਰ, ਰਜ਼ਾ ਬਖਸ਼ੀ ਰੋਜ਼ੀ ਦੇਹੋ ਦਿਲ ਪਜ਼ੀਰ, ਸ਼ਹਿਨਸ਼ਾਹੀ ਖੂਬੀ ਦੇਹੋ ਰਹਿਨਮੋ, ਕਿ ਬੇਗੋ ਨ ਬੇਜੋ ਨ ਚੂਬੇ ਨਮੋ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ੋ ਅਰਸ਼, ਜਹਾਂ ਪਾਕ ਜ਼ੀਰਸਤ ਜ਼ਾਹਿਰ ਜ਼ਹੂਰ, ਅਤਾ ਬੇਦਿਹਦ ਹਮਜੂ ਹਾਜ਼ਿਰ ਹਜ਼ੂਰ, ਅਤਾ ਬਖਸ਼ੀ ਓ ਪਾਕ ਪਰਵਰਦੀਗਾਰ, ਰਹੀਮ ਅਸਤ ਰੋਜ਼ੀ ਦੇਹੋ ਹਰ ਦੀਗਾਰ, ਕੇ ਸਾਹਿਬ ਦਿਆਲ ਅਸਤ ਆਜ਼ਮ ਅਜ਼ੀਮ, ਕੇ ਹੁਸਨ ਜਮਾਲ ਅਸਤ ਰਾਜ਼ਕ ਰਹੀਮ, ਕੇ ਸਾਹਿਬ ਸ਼ਊਰ ਅਸਤ ਆਜਿਜ਼ ਨਿਵਾਜ਼, ਗਰੀਬੁਲ ਪਰਸਤੋ ਗਨੀ ਮੁਲ ਗੁਦਾਜ਼, ਸ਼ਰੀਰਤ ਪਰਸਤੋ ਫਜ਼ੀਲਤ ਮਆਬ, ਹਕੀਕਤ ਸ਼ਨਾਸੋ ਨਬੀ ਉਲ ਕਤਾਬ, ਕੇ ਦਾਨਿਸ਼ ਫਯੂਸ ਅਸਤ ਸਾਹਿਬ ਸ਼ਊਰ, ਹਕੀਕਤ ਸ਼ਨਾਸ ਅਸਤ ਜ਼ਾਹਿਰ ਜ਼ਹੂਰ, ਸਦਾ ਸਿੰਦਾਏ ਇਲਮ ਆਲਮ ਖੁਦਾਏ, ਕੁਸ਼ਾਇੰਦਾਏ ਕਰ ਆਲਮ ਕੁਸ਼ਾਏ, ਗੁਜ਼ਾਰਿੰਦਾਏ ਕਰ ਆਲਮ ਕਬੀਰ, ਸ਼ਨਾਸੰਦਾਏ ਇਲਮ ਆਲਮ ਅਮੀਰ।
ਮਤਲਬ ਬਹੁਤ ਜ਼ਫਰਨਾਮਾ ਤਾਂ ਮੈਂ ਆਪ ਮੈਂ ਔਨ the camera ਮੈਂ ਮੰਨਣ ਨੂੰ ਤਿਆਰ ਹਾਂ ਵੀ ਮੈਨੂੰ ਵੀ ਨਹੀਂ ਯਾਦ। ਮੈਂ ਚਲੋ ਕਦੇ ਸਿੱਖਣ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ, ਉਹ ਗੱਲ ਅਲੱਗ ਹੈ, ਪਰ ਇਹ ਗੁਰੂ ਸਾਹਿਬ ਦੀ ਉਹ ਰਚਨਾ ਜਿਹਨੂੰ ਕਹਿੰਦੇ ਆ ਵੀ ਫਾਰਸੀ ਦੇ ਵੱਡੇ ਵੱਡੇ ਸ਼ਾਇਰ ਕਹਿੰਦੇ ਸੀ ਵੀ ਅਸੀਂ ਵੀ ਸਮਝ ਨਹੀਂ ਪਾਏ, ਵੀ ਇਹੋ ਜਿਹੇ ਸ਼ਬਦ ਤਾਂ ਅਸੀਂ ਵੀ ਕਦੇ ਪੜ੍ਹੇ ਹੋਏ ਸੀ ਜਿਹੜੀ ਫਾਰਸੀ ਉਹਨਾਂ ਨੇ ਜਿਹੜੀ ਉਸ ਸਮੇਂ ਯੂਜ਼ ਕੀਤੀ ਸੀ ਜਦੋਂ ਜ਼ਫਰਨਾਮਾ ਪੜ੍ਹਿਆ ਸੀ, ਤੇ ਇੱਕ ਵਾਰੀ ਔਰੰਗਜ਼ੇਬ ਨੂੰ ਹਿਲਾ ਦਿੱਤਾ ਸੀਗਾ। ਤੇ ਬੱਚੇ ਕਿੱਦਾਂ ਫਿਰ ਯਾਦ ਕਰਾਉਂਦੇ ਹੋ? ਕਿਉਂਕਿ ਮਾਵਾਂ ਹੀ ਨੇ ਜਿਹੜੀਆਂ ਇੰਨੀਆਂ ਦਾਤ ਦਿੰਦੀਆਂ, ਪੰਜ ਬਾਣੀਆਂ ਯਾਦ ਹੋਣੀਆਂ, ਕਿੰਨੇ ਕਿੰਨੇ ਇੱਥੇ ਕਿੰਨੀਆਂ ਕਿੰਨੀਆਂ ਮਤਲਬ ਦਾੜੀਆਂ ਤੱਕ ਚਿੱਟੀਆਂ ਹੋ ਜਾਂਦੀਆਂ ਤਾਂ ਵੀ ਪੰਜਾਂ ਬਾਣੀਆਂ ਯਾਦ ਨਹੀਂ ਹੁੰਦੀਆਂ ਬੱਚੇ ਨੂੰ, ਪੰਜ ਬਾਣੀ ਯਾਦ, ਜ਼ਫਰਨਾਮਾ ਯਾਦ।
ਵੀਰ ਜੀ ਦੇਖੋ, ਅਸੀਂ ਨਾ ਇਹਨੂੰ ਸਾਡੇ ਘਰ 'ਚ ਕਦੇ ਪੰਜਾਬੀ ਨਹੀਂ ਸੀਗੀ। ਹੁਣ ਮੈਂ ਵੀ ਪੰਜਾਬੀ ਬੋਲਦੀ ਆ, ਇਹ ਗੁਰੂ ਸਾਹਿਬ ਦੀ ਬਖਸ਼ੀਸ਼ ਹੈ। ਹੁਣ ਕਦੇ ਅਸੀਂ ਪੰਜਾਬੀ ਨਹੀਂ ਪੜ੍ਹੀ, ਅਸੀਂ ਸੰਸਕ੍ਰਿਤ ਪੜ੍ਹਦੇ ਸੀ, ਹੈ ਨਾ। ਤੇ ਸਾਡੇ ਘਰ 'ਚ ਦੂਰ ਦੂਰ ਤੱਕ ਕੋਈ ਪੰਜਾਬੀ ਸਰਦਾਰ ਨਹੀਂ ਸੀ, ਹੈ ਨਾ। ਤੇ ਮੈਂ ਜਦੋਂ ਗੁਰਬਾਣੀ ਸ਼ੁਰੂ ਕੀਤੀ ਤੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਰਦਾਸ ਕਰਕੇ ਕੀਤੀ ਸੀ। ਹੁਣ ਗੁਰੂ ਸਾਹਿਬ ਮੇਰੇ ਅੰਗ ਸੰਗ ਰਹਿੰਦੇ ਨੇ, ਮੈਂ ਆਪਣੇ ਗੁਰੂ ਤੇ ਇੰਨਾ ਮਾਣ ਕਰਦੀ ਹਾਂ। ਗੁਰੂ ਸਾਹਿਬ ਮੈਨੂੰ ਸਿਰਫ ਇੰਨਾ ਇੰਡੀਕੇਸ਼ਨ ਮੈਨੂੰ ਆਉਂਦਾ ਕਿ ਤੂੰ ਸੋਚ, ਕਰਨਾ ਮੈਂ ਹਾਂ। ਤੇ ਮੈਂ ਸਿਰਫ ਸੋਚਦੀ ਹਾਂ। ਮੈਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਸੀ, ਗੁਰੂ ਸਾਹਿਬ ਮੈਂ ਨਿਤਨੇਮ ਕਰਨਾ ਹੈ ਤੁਹਾਡਾ, ਤੇ ਮੈਨੂੰ ਹਿੰਦੀ ਹਿੰਦੀ ਦਾ ਗੁਟਕਾ ਸਾਹਿਬ ਲਾਇਆ, ਉਹਦੇ ਬਾਅਦ ਮੈਨੂੰ ਪੰਜਾਬੀ ਥੋੜ੍ਹੀ ਥੋੜ੍ਹੀ ਪੜ੍ਹਨੀ ਆ ਗਈ। ਇਹਨੂੰ ਮੈਂ ਇੱਕ ਦਿਨ ਸਮਝਾਇਆ ਸੀ, ਬੇਟਾ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ, ਜਦੋਂ ਮੈਂ ਮੁਹਿੰਮ 'ਚ ਆਈ ਸੀ, ਸਾਡਾ ਬਹੁਤ ਵਿਰੋਧ ਹੋਇਆ, ਤੁਸੀਂ ਜਾਣਦੇ ਹੋ, ਘਰ ਵੱਲੋਂ, ਪਰਿਵਾਰ ਵੱਲੋਂ, ਸਮਾਜ ਵੱਲੋਂ ਬਹੁਤ ਵਿਰੋਧ ਹੋਇਆ, ਲੇਕਿਨ ਅਸੀਂ ਕਦੇ ਹਾਰ ਨਹੀਂ ਮੰਨੀ ਗੁਰੂ ਸਾਹਿਬ ਦੇ ਸਿਧਾਂਤ ਤੇ। ਮੈਂ ਹਮੇਸ਼ਾ ਇੱਕ ਗੱਲ ਕਹੀ ਹੈ ਬਈ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲਦੀ ਹਾਂ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਹੁਣ ਇਹ ਬੇਟੇ ਨੇ ਸਭ ਤੋਂ ਜ਼ਿਆਦਾ ਮੈਨੂੰ ਸਪੋਰਟ ਕੀਤਾ। ਇਹਨੇ ਘਰ ਵਾਲਿਆਂ ਨੂੰ ਕਿਹਾ ਬਈ ਮੰਮਾ ਕੀ ਗਲਤ ਕਹਿੰਦੇ ਆ। ਅੱਜ ਬਿੰਦੀ, ਸੰਦੂਰ, ਤਿਲਕ, ਜਨੇਊ ਕਿੱਥੇ ਬਚਣਾ ਸੀ? ਰਾਮਾਇਣ, ਰਾਮ ਜੀ, ਸ਼ਿਆਮ ਜੀ ਦਾ ਨਾਮ ਲੈਣ ਵਾਲੇ ਵਰਤ ਤਿਉਹਾਰ ਕਿੱਥੇ ਬਚਣੇ ਸੀ? ਤੇ ਇਹਨੂੰ ਇਹ ਇਤਨਾ ਵਿਰਾਗ ਇਹਦੇ ਵਿੱਚ ਹੈ ਨਾ ਗੁਰੂ ਸਾਹਿਬ ਨੂੰ ਲੈ ਕੇ, ਮੈਂ ਆਪ ਜੀ ਨੂੰ ਦੱਸ ਨਹੀਂ ਸਕਦੀ। ਇਹ ਬੱਚਾ ਢਾਈ ਵਜੇ ਉੱਠਦਾ ਹੈ ਡੇਲੀ, ਤੇ ਸਵੇਰੇ ਉੱਠ ਕੇ ਇਹਨੇ ਜਪਜੀ ਸਾਹਿਬ, ਇਹਨੇ ਸਾਰੀ ਪੰਜ ਬਾਣੀਆਂ ਦਾ ਜਾਪ, ਸ਼ਾਮ ਨੂੰ ਘਰ 'ਚ ਪ੍ਰਕਾਸ਼ ਕੀਤਾ ਹੋਇਆ, ਪ੍ਰਕਾਸ਼ ਤੇ ਸੁਖਾਸਨ ਇਹੀ ਕਰਦਾ ਹੈ ਜਿਵੇਂ ਪ੍ਰਚਾਰ 'ਚ ਹਾਂ। ਤੇ ਇਹ ਵੇਖੋ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨਾ ਤੇ ਸਾਰੀ ਬਾਣੀਆਂ ਦਾ ਜਾਪ। ਨਾਲੇ ਹੁਣ ਇਹ ਕਹਿੰਦਾ ਹੈ ਬਈ ਮੇਰਾ ਇਹ ਸੁਪਨਾ ਹੈ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੰਠਸਥ ਕਰਾਂ। ਜੇ ਮੈਨੂੰ ਕੋਈ ਇਹ ਪੁੱਛੇ ਇਹ ਬਾਣੀ ਕਿਹੜੇ ਅੰਗ ਤੇ ਹੈ, ਤੇ ਮੈਂ ਉਹਨੂੰ ਅਰਥ ਵੀ ਦੱਸਾਂ, ਨਾਲੇ ਇਹ ਵੀ ਦੱਸਾਂ ਇਹ ਕਿਹੜੇ ਅੰਗ ਤੇ ਬਾਣੀ ਹੈ। ਤੇ ਇਹ ਹੁਣ ਸੰਥਿਆ ਵੀ ਕਰਦਾ ਇਹਦੇ ਨਾਂ ਨੂੰ ਗਿਆਨੀ ਤੇਜਪਾਲ ਸਿੰਘ ਜੀ।
ਇਤਿਹਾਸ ਬਾਰੇ ਵੀ ਇਹਨੂੰ ਪਤਾ ਹੈ, ਇਤਿਹਾਸ ਬਾਰੇ ਵੀ ਜਾਣਕਾਰੀ ਹੈ।
ਹਾਂਜੀ, ਆਪ ਜੀ ਦਸ ਗੁਰੂ ਸਾਹਿਬਾਨ ਦੇ ਪ- ਪੰਜ ਪਿਆਰੇ ਆ, ਉਹ ਆਪਣੇ ਸਾਹਿਬਜ਼ਾਦੇ, ਕੀ ਕੁਝ ਵੀ ਪੁੱਛ ਸਕਦੇ ਹੋ ਆਪ ਇਤਿਹਾਸ ਬਾਰੇ ਵੀ।
ਕੁਝ ਮੈਂ ਮੈਂ ਇਹਨੂੰ ਕੀ ਪੁੱਛਣਾ, ਇਹਨੂੰ ਤਾਂ ਮੇਰੇ ਤੋਂ ਵੱਧ ਜਾਣਕਾਰੀ ਹੈ। ਮੈਂ ਤਾਂ ਇਹ ਤੋਂ ਡਰਦਾ ਪਿਆ ਉਲਟਾ ਵੀ ਇਹ ਮੈਨੂੰ ਨਾ ਕੁਝ ਪੁੱਛ ਲਵੇ। ਤੇ ਅਹ, ਬੱਚੇ, ਅਹ, ਜੋ ਤੁਹਾਨੂੰ ਮਨ ਕਰਦਾ, ਅਹ, ਸਾਹਿਬਜ਼ਾਦਿਆਂ ਦੇ ਸਾਖੀ ਸੁਣਾ ਦਿਓ, ਸਾਹਿਬਜ਼ਾਦਿਆਂ ਦੇ।
ਸਾਹਿਬਜ਼ਾਦੇ ਦੀ ਉਹ ਸਾਖੀ ਸੁਣਾ ਦਿਓ ਬਾਬਾ ਫਤਿਹ ਦਸਤਾਰ ਦੇ ਉੱਤੇ।
ਵੇਖੋ, ਅੱਜ ਕੱਲ ਦੇ ਬੱਚੇ ਦਸਤਾਰ ਨਹੀਂ ਸਜਾਉਂਦੇ, ਟੋਪੀਆਂ ਪਹਿਨਦੇ ਨੇ, ਪਟਕੇ ਪਹਿਨਦੇ ਨੇ, ਪਰ ਦਸਤਾਰ ਨਹੀਂ ਸਜਾਉਂਦੇ। ਬੱਚਿਆਂ ਦੇ ਵਿੱਚ ਦਸਤਾਰ ਲਈ ਲਗਾਅ ਹੋਣਾ ਚਾਹੀਦਾ, ਜਿੱਦਾਂ ਬਾਬਾ ਫਤਿਹ ਸਿੰਘ ਜੀ ਦੇ ਵੱਲੋਂ ਸੀ। ਇੱਕ ਵਾਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਸਤਰ ਅਭਿਆਸ ਕਰ ਰਹੇ ਹੁੰਦੇ ਆ ਤੇ ਬਾਬਾ ਫਤਿਹ ਸਿੰਘ ਜੀ ਉਸ ਸਮੇਂ ਦੇ ਵਿੱਚ ਪੰਜ ਸਾਲ ਕੇ ਸੀ। ਬਾਬਾ ਫਤਿਹ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਸਿੰਘ ਜੀ ਨੂੰ ਕਹਿੰਦੇ ਕਿ ਮੈਨੂੰ ਵੀ ਗੱਤਕਾ ਸ਼ਸਤਰ ਅਭਿਆਸ ਸਿੱਖਣਾ ਹੈ। ਤੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਕਿ ਵੀਰੇ, ਹੁਣੇ ਤੂੰ ਛੋਟਾ ਹੈ, ਹੁਣੇ ਤੂੰ ਸ਼ਸਤਰ ਅਭਿਆਸ ਕਿੱਦਾਂ ਕਰੇਗਾ? ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਕਿ ਵੀ- ਮੈਨੂੰ ਵੀ ਸ਼ਸਤਰ ਅਭਿਆਸ ਕਰਾਓ, ਮੈਂ ਵੀ ਜੰਗਾਂ ਤੇ ਜਾਣਾ ਚਾਹੁੰਦਾ ਹੂੰ। ਤੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਕਿ ਜਦੋਂ ਤੂੰ ਮੇਰੇ ਜਿੰਨਾ ਹੋ ਜਾਊਗਾ, ਮੈਂ ਤੁਹਾਨੂੰ ਗੱਤਕਾ ਸ਼ਸਤਰ ਅਭਿਆਸ ਜ਼ਰੂਰ ਸਿਖਾਵਾਂਗਾ। ਤੇ ਬਾਬਾ ਫਤਿਹ ਸਿੰਘ ਜੀ ਅਨੰਦਪੁਰ ਸਾਹਿਬ ਜੀ ਦੇ ਕਿਲੇ ਵਿੱਚ ਅੰਦਰ ਜਾਂਦੇ ਤੇ ਦੋ ਤਿੰਨ ਦਸਤਾਰਾਂ ਸਜਾ ਕੇ ਆਉਂਦੇ ਆ ਤੇ ਬਾਬਾ ਅ, ਬਾਬਾ ਅਜੀਤ ਸਿੰਘ ਜੀ ਨੂੰ ਕਹਿੰਦੇ ਕਿ ਵੀਰੇ, ਹੁਣ ਮੈਂ ਤੁਹਾਡੇ ਜਿਤਨਾ ਹੋ ਗਿਆ, ਹੁਣ ਮੈਨੂੰ ਸ਼ਸਤਰ ਅਭਿਆਸ ਕਰਾਓ। ਵੇਖੋ, ਬਾਬਾ ਫਤਿਹ ਸਿੰਘ ਜੀ ਦੇ ਮਨ ਦੇ ਵਿੱਚ ਕਿੰਨਾ ਦਸਤਾਰ ਲਈ ਲਗਾਓ ਸੀ। ਉਹਨਾਂ ਨੇ ਆਪਣਾ ਕੱਦ ਵਧਾਉਣੇ ਲਈ ਦਸਤਾਰ ਨੂੰ ਯੂਜ਼ ਕੀਤਾ।
ਉੱਥੋਂ ਹੀ ਬਾਅਦ ਦੁਮਾਲਾ ਸ਼ੁਰੂ ਹੋਇਆ। ਉਸ ਤੋਂ ਬਾਅਦ ਹੀ ਅਸੀਂ ਕਹਿੰਦੇ ਹਾਂ ਵੀ ਦੁਮਾਲੇ ਦੇ।
ਉਹਦੇ ਬਾਅਦ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਹ ਕੌਤਕ ਦੇਖ ਰਹੇ ਸੀ। ਉਹਨਾਂ ਨੇ ਬਾਬਾ ਫਤਿਹ ਸਿੰਘ ਜੀ ਨੂੰ ਬੁਲਾਇਆ ਔਰ ਤੇ ਗਲੇ ਲਗਾਇਆ ਤੇ ਪੰਜ ਸਿੰਘਾਂ ਦਾ ਜੱਥਾ ਬਣਾਇਆ, ਜਿਹਦਾ ਨਾਮ ਤਰਨਾ ਦਲ ਰੱਖਿਆ। ਤਰਨ ਦਾ ਮਤਲਬ ਹੁੰਦਾ ਹੈ ਜਵਾਨ। ਤਰਨਾ ਦਲ ਦਾ ਜਿਹੜਾ ਜਥੇਦਾਰ ਹੁੰਦਾ ਹੈ, ਉਹ ਉੱਚੀ ਸਾਰੀ ਦਸਤਾਰ ਸਜਾ ਕੇ ਰੱਖਦਾ ਹੈ। ਇਹ ਪ੍ਰਥਾ ਬਾਬਾ ਫਤਿਹ ਸਿੰਘ ਜੀ ਕੇ ਟਾਈਮ ਤੋਂ ਚਲਦੀ ਆ ਰਹੀ ਹੈ।